ਕਿਸਾਨਾਂ ਨੂੰ ਨੈਸ਼ਨਲ ਪੱਧਰ ਉੱਤੇ ਸਨਮਾਨ ਦੇਣ ਲਈ Krishi Jagran ਦੁਆਰਾ ਦਿੱਲੀ ਦੇ ਪੂਸਾ ਵਿਖੇ ਆਯੋਜਿਤ ਅਤੇ Mahindra Tractor ਦੁਆਰਾ ਸਪਾਂਸਰ M F O I award ਦੋ ਹਜ਼ਾਰ ਤੇਈ ਕਰਵਾਇਆ ਗਿਆ। ਇਸੇ ਦੌਰਾਨ Mahindra Tractor ਵੱਲੋਂ ਟਰੈਕਟਰ ਦੀ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ Mahindra ਦਾ ਨਵਾਂ Tractor NOVO ਪਚਵੰਜਾ D I ਮੌਜੂਦ ਸੀ। ਸੋ ਆਓ Mahindra Tractor ਦੇ ਇੱਕ ਅਧਿਕਾਰੀ ਤੋਂ ਜਾਣਦੇ ਹਾਂ ਇਸ ਟਰੈਕਟਰ ਵਿਚਲੇ ਵੱਖ-ਵੱਖ ਫੀਚਰਾਂ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਬਾਈ ਜੀ, ਆਪਣਾ ਜਿਹੜੇ ਆ ਟਰੈਕਟਰ ਲੈ ਕੇ ਆਏ ਹੋ, ਇਹਨਾਂ ਬਾਰੇ ਥੋੜ੍ਹਾ ਜਿਹਾ ਦੱਸੋਗੇ ਵੀ ਕਿੰਨ
ਹਾਂਜੀ ਸਰ, ਬਿਲਕੁਲ ਜੀ। ਆਪਣਾ Mahindra ਦਾ NOVO ਸੱਤ ਸੌ ਪਚਪਨ D I tractor ਹੈਗਾ ਵਾ, ਜਿਹੜਾ ਪਚੱਤਰ ਐਚ ਪੀ ਦੇ ਵਿੱਚ ਆਪਣਾ ਨੂੰ ਅਵੇਲੇਬਲ ਹੈਗਾ ਵਾ।
ਹਾਂਜੀ। ਹਾਂਜੀ।
ਪਚੱਤਰ ਐਚ ਪੀ ਟਰਬੋ ਚਾਰਜਰ ਦੇ ਨਾਲ ਹੈਗਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ।
ਔਰ
ਇਹਦੇ ਵਿੱਚ ਆਪਣਾ ਕੀ ਕੀ ਫੀਚਰ ਨੇ ਬਾਈ?
ਫੀਚਰਸ ਦੇਖੋ ਇਹਦੇ ਵਿੱਚ, ਪਹਿਲਾਂ ਤਾਂ C R D C R D E tractor ਹੈਗਾ ਵਾ ਆਪਣਾ, ਜਿਹੜਾ ਕਿ ਤਿੰਨ ਮੋਡ ਦੇ ਨਾਲ ਆਉਂਦਾ ਵਾ ਆਪਣਾ, ਨਾਰਮਲ ਮੋਡ, ਪਾਵਰ ਮੋਡ ਔਰ ਪਾਵਰ ਡੀਜ਼ਲ ਸੇਵਰ ਮੋਡ ਦੇ ਵਿੱਚ ਆਉਂਦਾ ਵਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਾਰਮਲ ਮੋਡ ਦੇ ਵਿੱਚ ਆਪਾਂ ਨੂੰ ਇਹ ਪਚੱਤਰ ਐਚ ਪੀ ਪ੍ਰੋਵਾਈਡ ਕਰਦਾ ਵਾ।
ਹਾਂਜੀ ਹਾਂਜੀ ਹਾਂਜੀ।
ਪਾਵਰ ਮੋਡ ਦੇ ਵਿੱਚ ਇਹਨੂੰ ਅਠੱਤਰ ਐਚ ਪੀ ਪ੍ਰੋਵਾਈਡ ਕਰਦਾ ਵਾ ਔਰ ਡੀਜ਼ਲ ਸੇਵਰ ਮੋਡ ਦੇ ਵਿੱਚ ਸਾਨੂੰ ਬਹੱਤਰ ਐਚ ਪੀ ਪ੍ਰੋਵਾਈਡ ਕਰਦਾ ਵਾ, ਜਿਹੜਾ ਇਹਦਾ ਇੰਜਨ ਹੈਗਾ ਵਾ ਆਪਣਾ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹਨਾਂ ਦੇ ਵਿੱਚ ਗੇਅਰ ਕਿੰਨੇ ਨੇ ਤੇ?
ਜਿਹੜਾ ਇਹਦਾ ਗੀਅਰ ਬਾਕਸ ਹੈਗਾ ਜੀ, ਉਹ ਸਾਡਾ ਪੰਦਰਾਂ ਪਲੱਸ ਪੰਦਰਾਂ ਹੈਗਾ ਵਾ।
ਹਾਂਜੀ। ਹਾਂਜੀ।
ਪੰਦਰਾਂ ਫੋਰਵਰਡ ਹੈ, ਪੰਦਰਾਂ ਰਿਵਰਸ ਹੈ।
ਹਾਂਜੀ।
ਇਹਦੇ ਵਿੱਚ ਆਪਾਂ ਨੂੰ ਸ਼ਟਲ ਗੀਅਰ ਦਿੱਤਾ ਹੋਇਆ ਵਾ।
ਹਾਂਜੀ ਹਾਂਜੀ।
ਸੇਮ ਗੀਅਰ ਦੇ ਵਿੱਚ ਤੁਸੀਂ ਟਰੈਕਟਰ ਨੂੰ ਅੱਗੇ ਔਰ ਪਿੱਛੇ ਕਰ ਸਕਦੇ ਹੋ।
ਹਾਂਜੀ ਹਾਂਜੀ।
ਪੰਦਰਾਂ ਫੋਰਵਰਡ ਗੀਅਰ ਇਹਦੇ ਵਿੱਚ, ਪੰਦਰਾਂ ਹੀ ਆਪਣੇ ਨੂੰ ਰਿਵਰਸ ਗੀਅਰ ਹੈਗੇ ਇਹਦੇ ਵਿੱਚ।
ਹਾਂਜੀ। ਹਾਂਜੀ ਹਾਂਜੀ। ਤੇ ਬਾਕੀ ਕਿਸਾਨਾਂ ਵਾਸਤੇ ਕਿਵੇਂ ਲਾਹੇਵੰਦ ਸਿੱਧਾ ਇਹ?
ਲਾਹੇਵੰਦ ਇੱਕ ਪਹਿਲੀ ਵਾਰ ਫੋਰ ਵੀਲ ਡਰਾਈਵ ਟਰੈਕਟਰ ਹੈ, ਤਿੰਨ ਮੋਡ ਦੇ ਵਿੱਚ ਹੈਗਾ ਵਾ।
ਹਾਂਜੀ।
ਕਸਟਮਰ ਨੂੰ ਜਿਸ ਵੀ ਇੰਪਲੀਮੈਂਟ ਵਾਸਤੇ ਜਿੱਦਾਂ ਦੀ ਪਾਵਰ ਚਾਹੀਦੀ ਹੈ, ਜਿੱਦਾਂ ਦੀ ਐਚਪੀ ਚਾਹੀਦੀ ਹੈ, ਉੱਦਾਂ ਦੀ ਐਚਪੀ ਪ੍ਰੋਵਾਈਡ ਹੋ ਜਾਂਦੀ ਹੈਗੀ ਆ।
ਹਾਂਜੀ। ਹਾਂਜੀ ਹਾਂਜੀ।
ਫਸਟ ਹੈ ਉਹ।
ਹਾਂਜੀ ਹਾਂਜੀ।
ਦੂਸਰਾ ਜਿਹੜੀ ਇਹਦੀ ਲਿਫਟ ਕੈਪੈਸਿਟੀ ਹੈਗੀ ਆ, ਲਿਫਟ ਕੈਪੈਸਿਟੀ ਐਮ ਲਿਫਟ ਬੋਲਦੇ ਇਹਨੂੰ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਇਹ ਜਿਹੜੀ ਆਪਣੀ ਟਰੈਕਟਰ ਇੰਡਸਟਰੀ ਵਿੱਚ ਸਭ ਤੋਂ ਜ਼ਿਆਦਾ ਹੈਗੀ ਹੈ, ਇਹ ਵਾਲੀ ਲਿਫਟ ਹੈਗੀ ਹੈ, ਜੋ ਜਿੰਨੇ ਵੀ ਸੈਂਸਿੰਗ ਕੰਮ, ਜਿਵੇਂ ਆਲੂ ਦੀ ਪਟਾਈ ਹੈ, ਆਲੂ ਦੀ ਗੜਾਈ ਹੈਗੀ ਹੈ, ਜਿੱਦਾਂ ਵੀ ਸੈਂਸਿੰਗ ਵਾਲੇ ਕੰਮ ਹੈਗੇ ਜਿੰਨੇ ਵੀ, ਉਹ ਸਾਰੇ ਇਹਦੇ ਵਿੱਚ ਇੱਕ ਨੰਬਰ ਵਧੀਆ ਹੁੰਦੇ ਹੈਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇਹ ਸਨ ਸਾਡੇ ਨਾਲ Mahindra Tractor ਦੇ ਅਧਿਕਾਰੀ, ਜਿਨ੍ਹਾਂ ਨੇ Mahindra Tractor ਦੇ ਨਵੇਂ ਮਾਡਲ NOVO ਪਚਵੰਜਾ D I ਦੇ ਵੱਖ-ਵੱਖ ਫੀਚਰਾਂ ਬਾਰੇ ਜਾਣਕਾਰੀ ਦਿੱਤੀ। ਸੋ ਇਸ ਮੇਲੇ ਵਿੱਚ ਹੋਰ ਵੀ ਵੱਖ-ਵੱਖ ਤਰ੍ਹਾਂ ਦੀ ਖੇਤੀ ਸੰਦਾਂ ਦੀ ਜਾਣਕਾਰੀ ਲਈ ਜੁੜੇ ਰਹੋ Krishi Jagran Punjabi ਦੇ ਨਾਲ।